ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel motivated everyday ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸੂਰਜ ਮੱਲ ਜੀ ਦੇ ਵਿਆਹ ਬਾਰੇ। ਇਸ ਤਰ੍ਹਾਂ ਭਾਈ ਜੀ ਦੀਆਂ ਅਰਦਾਸਾਂ ਤੇ ਆਰਾਧਨਾ ਕਰਕੇ ਅੰਤਰਯਾਮੀ ਗੁਰੂ ਜੀ ਨੇ ਕਾਸ਼ੀ ਦੇ ਰਾਜੇ ਵੱਲ ਚਿੱਠੀ ਲਿਖ ਕੇ ਇੱਕ ਸਿੱਖ ਨੂੰ ਭੇਜਿਆ ਕਿ ਸਾਡਾ ਚੋਰ, ਜਿਸ ਦਾ ਨਾਂ ਗੁਰਦਾਸ ਹੈ, ਤੁਹਾਡੇ ਸ਼ਹਿਰ ਵਿੱਚ ਰਹਿੰਦਾ ਹੈ। ਤੁਸੀਂ ਉਸ ਨੂੰ ਮੁਸ਼ਕਾਂ ਬੰਨ੍ਹ ਕੇ ਸਾਡੇ ਪਾਸ ਅੰਮ੍ਰਿਤਸਰ ਭੇਜ ਦਿਓ, ਤੁਹਾਡੇ ਉੱਤੇ ਗੁਰੂ ਦੀਆਂ ਬਹੁਤ ਖੁਸ਼ੀਆਂ ਹੋਣਗੀਆਂ। ਇਹ ਪੱਤਰਕਾ ਜਦ ਸਿੱਖ ਨੇ ਕਾਸ਼ੀ ਦੇ ਰਾਜੇ ਨੂੰ ਜਾ ਕੇ ਦਿੱਤੀ ਤਾਂ ਰਾਜਾ ਬੜਾ ਹੈਰਾਨ ਹੋਇਆ ਕਿ ਗੁਰੂ ਕਾ ਸਿੱਖ ਗੁਰਦਾਸ ਤਾਂ ਬੜਾ ਮਹਾਂਪੁਰਖ ਔਰ ਗੁਰੂ ਘਰ ਦਾ ਮਾਣਯੋਗ ਸਿੱਖ ਹੈ ਅਤੇ ਮੈਂ ਤਾਂ ਉਸ ਨੂੰ ਗੁਰੂ ਧਾਰਨ ਕੀਤਾ ਹੋਇਆ ਹੈ। ਗੁਰੂ ਜੀ ਨੇ ਆਪਣਾ ਚੋਰ ਕਿਸੇ ਹੋਰ ਗੁਰਦਾਸ ਨੂੰ ਲਿਖਿਆ ਹੋਵੇਗਾ, ਉਸ ਦੀ ਖੋਜ ਕਰਨੀ ਚਾਹੀਦੀ ਹੈ। ਇਹ ਵਿਚਾਰਾਂ ਹੋ ਰਹੀਆਂ ਸਨ ਕਿ ਇੰਨੇ ਨੂੰ ਕਥਾ ਦਾ ਸਮਾਂ ਹੋਣ ਕਰਕੇ ਭਾਈ ਗੁਰਦਾਸ ਜੀ ਵੀ ਕਥਾ ਕਰਨ ਆ ਗਏ। ਰਾਜੇ ਨੇ ਭਾਈ ਜੀ ਨੂੰ ਗੁਰੂ ਜੀ ਦੀ ਚਿੱਠੀ ਵਿਖਾਈ ਅਤੇ ਪੁੱਛਿਆ ਕਿ ਇਹ ਇੱਥੇ ਹੋਰ ਵੀ ਕੋਈ ਗੁਰਦਾਸ ਰਹਿੰਦਾ ਹੈ ਜਿਸ ਨੂੰ ਗੁਰੂ ਜੀ ਨੇ ਚੋਰ ਲਿਖਿਆ ਹੈ ਤੇ ਮੁਸ਼ਕਾਂ ਬੰਨ੍ਹ ਕੇ ਅੰਮ੍ਰਿਤਸਰ ਭੇਜਣ ਵਾਸਤੇ ਕਿਹਾ ਹੈ। ਗੁਰੂ ਜੀ ਦੀ ਪੱਤਰਕਾ ਪੜ੍ਹ ਕੇ ਭਾਈ ਜੀ ਨੇ ਕਿਹਾ, ਰਾਜਾ ਜੀ, ਮੈਂ ਹੀ ਗੁਰੂ ਕਾ ਚੋਰ ਗੁਰਦਾਸ ਤੁਹਾਡੇ ਸ਼ਹਿਰ ਵਿੱਚ ਰਹਿੰਦਾ ਹਾਂ, ਹੋਰ ਕੋਈ ਗੁਰਦਾਸ ਇੱਥੇ ਐਸਾ ਨਹੀਂ ਹੈ। ਤਦ ਰਾਜੇ ਨੇ ਹੈਰਾਨ ਹੋ ਕੇ ਪੁੱਛਿਆ, ਭਾਈ ਜੀ, ਤੁਸੀਂ ਗੁਰੂ ਕੇ ਚੋਰ ਕਿਸ ਤਰ੍ਹਾਂ ਹੋ? ਭਾਈ ਜੀ ਨੇ ਆਪਣੀ ਸਾਰੀ ਵਾਰਤਾ ਸੁਣਾਈ ਕਿ ਮੈਨੂੰ ਗੁਰੂ ਜੀ ਨੇ ਘੋੜੇ ਲੈਣ ਕਾਬਲ ਭੇਜਿਆ ਸੀ, ਪਰ ਜਦ ਮੈਂ ਘੋੜਿਆਂ ਦਾ ਮੁੱਲ ਰੁਪਏ ਦੇਣ ਲੱਗਾ ਤਾਂ ਗੁਰੂ ਜੀ ਨੇ ਐਸਾ ਕੌਤਕ ਵਰਤਾਇਆ ਕਿ ਉਹ ਰੁਪਏ ਮੈਨੂੰ ਠੀਕਰੀਆਂ ਦਿਸਣ ਲੱਗ ਪਈਆਂ। ਠੀਕਰੀਆਂ ਵੇਖ ਕੇ ਮੇਰਾ ਮਨ ਡੋਲ ਗਿਆ ਅਤੇ ਮੈਂ ਕਾਬਲ ਤੋਂ ਰਾਤ ਸਮੇਂ ਚੋਰੀ ਹੀ ਭੱਜ ਕੇ ਕਈ ਮਹੀਨਿਆਂ ਪਿੱਛੋਂ ਤੁਹਾਡੇ ਸ਼ਹਿਰ ਪਹੁੰਚ ਗਿਆ। ਮੈਨੂੰ ਆਪਣੀ ਦ੍ਰਿੜ ਸਿੱਖੀ ਉੱਤੇ ਹੰਕਾਰ ਹੋ ਗਿਆ ਸੀ, ਜਿਸ ਨੂੰ ਦੂਰ ਕਰਨ ਵਾਸਤੇ ਗੁਰੂ ਜੀ ਨੇ ਇਹ ਕੌਤਕ ਵਰਤਾ ਕੇ ਮੇਰੀ ਪਰਖ ਕੀਤੀ ਸੀ। ਇਸ ਪਰਖ ਵਿੱਚ ਮੈਂ ਪੂਰਾ ਨਾ ਉਤਰ ਸਕਿਆ। ਹੁਣ ਗੁਰੂ ਜੀ ਨੇ ਮੇਰੇ ਉੱਤੇ ਤਰਸ ਕਰਕੇ ਆਪਣਾ ਬਖਸ਼ਣਹਾਰ ਬਿਰਦ ਸੰਭਾਲ ਕੇ ਮੈਨੂੰ ਆਪਣੇ ਚਰਨਾਂ ਵਿੱਚ ਸੱਦ ਲਿਆ ਹੈ। ਮੈਂ ਆਪ ਕਿਰਪਾ ਕਰਕੇ ਮੇਰੀਆਂ ਮੁਸ਼ਕਾਂ ਬੰਨ੍ਹ ਕੇ ਇਹਨਾਂ ਸਿੱਖਾਂ ਦੇ ਹਵਾਲੇ ਕਰ ਦਿਓ। ਇਹ ਵਾਰਤਾ ਸੁਣ ਕੇ ਭਾਈ ਜੀ ਦੇ ਬਾਰੰਬਾਰ ਕਹਿਣ ਉੱਪਰ ਰਾਜੇ ਨੇ ਆਪ ਜੀ ਦੀਆਂ ਮੁਸ਼ਕਾਂ ਬੰਨ੍ਹ ਕੇ ਸਿੱਖਾਂ ਨੂੰ ਫੜਾ ਦਿੱਤੀਆਂ। ਗੁਰਸਿੱਖਾਂ ਨੇ ਭਾਈ ਜੀ ਨੂੰ ਕਿਹਾ, ਹੁਣ ਮੁਸ਼ਕਾਂ ਖੋਲ੍ਹ ਕੇ ਸਾਡੇ ਨਾਲ ਚੱਲੋ, ਜਦ ਗੁਰੂ ਜੀ ਪਾਸ ਪੁੱਜਾਂਗੇ ਤਾਂ ਮੁਸ਼ਕਾਂ ਫਿਰ ਬੰਨ੍ਹ ਲਵਾਂਗੇ। ਸੋ ਇਸ ਤਰ੍ਹਾਂ ਹੀ ਮੁਸ਼ਕਾਂ ਖੋਲ੍ਹ ਕੇ ਜਦ ਕੁਝ ਸਮੇਂ ਉਪਰੰਤ ਅੰਮ੍ਰਿਤਸਰ ਪੁੱਜੇ ਤਾਂ ਗੁਰੂ ਜੀ ਦੇ ਸਾਹਮਣੇ ਜਾਣ ਲੱਗਿਆਂ ਭਾਈ ਜੀ ਨੇ ਫਿਰ ਮੁਸ਼ਕਾਂ ਬਣਵਾ ਲਈਆਂ ਅਤੇ ਇਸ ਦਸ਼ਾ ਵਿੱਚ ਹੀ ਗੁਰੂ ਜੀ ਦੇ ਚਰਨਾਂ ਤੇ ਜਾ ਨਮਸਕਾਰ ਕੀਤੀ।
ਇੱਥੇ ਇਹ ਗੱਲ ਵੀ ਵਰਣਨਯੋਗ ਹੈ ਕਿ ਸੱਤ ਸੌ ਕਾਸ਼ੀ ਨਿਵਾਸੀ ਸੰਗਤ ਜੋ ਭਾਈ ਜੀ ਦੇ ਬਚਨਾਂ ਨਾਲ ਪ੍ਰਭਾਵਿਤ ਹੋਈ ਹੋਈ ਸੀ, ਉਹ ਵੀ ਭਾਈ ਜੀ ਦੇ ਨਾਲ ਗੁਰੂ ਜੀ ਪਾਸ ਅੰਮ੍ਰਿਤਸਰ ਆ ਗਈ ਸੀ। ਜਦ ਭਾਈ ਜੀ ਗੁਰੂ ਜੀ ਨੂੰ ਨਮਸਕਾਰ ਕਰਕੇ ਸਾਹਮਣੇ ਖੜ੍ਹੇ ਹੋ ਗਏ ਤਾਂ ਗੁਰੂ ਜੀ ਨੇ ਹੱਸ ਕੇ ਪੁੱਛਿਆ, ਭਾਈ ਜੀ, ਤੁਸਾਂ ਕਿਹਾ ਸੀ ਜੇ ਗੁਰ ਸਾਂਗ ਵਰਤਦਾ ਸਿੱਖ ਸਿਦਕ ਨਾ ਹਾਰੇ, ਕੀ ਇਹ ਠੀਕ ਹੈ? ਭਾਈ ਜੀ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਜੇ ਗੁਰ ਫਰਮਾਏ ਸਾਂਗ ਕਰ, ਕਿਆ ਸਿੱਖ ਵਿਚਾਰਾ। ਭਾਈ ਜੀ ਪਾਸੋਂ ਇਹ ਉੱਤਰ ਸੁਣ ਕੇ ਗੁਰੂ ਜੀ ਬਹੁਤ ਪ੍ਰਸੰਨ ਹੋਏ ਅਤੇ ਆਪਣੇ ਹੱਥਾਂ ਨਾਲ ਭਾਈ ਜੀ ਦੀਆਂ ਮੁਸ਼ਕਾਂ ਖੋਲ੍ਹ ਕੇ ਬੜੇ ਸਤਿਕਾਰ ਨਾਲ ਆਪਣੇ ਪਾਸ ਬਿਠਾ ਲਿਆ। ਇਸ ਨਾਲ ਸਾਰੀ ਸੰਗਤ ਵਿੱਚ ਭਾਈ ਜੀ ਦੀ ਵਾਹ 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 ਹੋ ਪਈ। ਆਪਣੀ ਲੜਕੀ ਨੂੰ ਸ਼੍ਰੀ ਸੂਰਜ ਮੱਲ ਜੀ ਨਾਲ ਮੰਗ ਕੇ ਜਦ ਪ੍ਰੇਮ ਚੰਦ ਆਪਣੇ ਘਰ ਕਰਤਾਰਪੁਰ ਗਿਆ ਤਾਂ ਆਪਣੀ ਇਸਤਰੀ ਦੇ ਘਰ ਪਰਿਵਾਰ ਨਾਲ ਸਲਾਹ ਕਰਕੇ ਉਪਰੰਤ ਸ਼੍ਰੀ ਗੁਰਦਿੱਤਾ ਜੀ ਪਾਸ ਬੇਨਤੀ ਕੀਤੀ ਕਿ ਮੈਂ ਆਪਣੀ ਲੜਕੀ ਦਾ ਵਿਆਹ ਛੇਤੀ ਕਰਨਾ ਚਾਹੁੰਦਾ ਹਾਂ, ਆਪ ਕਿਰਪਾ ਕਰਕੇ ਇਸ ਸੰਬੰਧ ਵਿੱਚ ਮੈਨੂੰ ਸਲਾਹ ਦਿਓ। ਸ਼੍ਰੀ ਗੁਰਦਿੱਤਾ ਜੀ ਨੇ ਕਿਹਾ, ਇਹ ਸਲਾਹ ਤੇਰੀ ਬਹੁਤ ਚੰਗੀ ਹੈ, ਸਾਹਿਆ ਸੁਦਾ ਕੇ ਗੁਰੂ ਜੀ ਨੂੰ ਚਿੱਠੀ ਲਿਖ ਦਿਓ। ਇਸ ਤਰ੍ਹਾਂ ਸਲਾਹ ਕਰਕੇ ਸ਼੍ਰੀ ਪ੍ਰੇਮ ਚੰਦ ਜੀ ਨੇ ਵਿਸਾਖ ਮਹੀਨੇ ਵਿੱਚ ਵਿਆਹ ਦਾ ਦਿਨ ਨਿਯਤ ਕਰਕੇ ਗੁਰੂ ਜੀ ਨੂੰ ਅੰਮ੍ਰਿਤਸਰ ਚਿੱਠੀ ਲਿਖ ਦਿੱਤੀ। ਸ਼੍ਰੀ ਗੁਰਦਿੱਤਾ ਜੀ ਵੀ ਸਾਹੇ ਚਿੱਠੀ ਵਾਲੇ ਆਦਮੀ ਨਾਲ ਅੰਮ੍ਰਿਤਸਰ ਆ ਗਏ। ਸ਼੍ਰੀ ਗੁਰਦਿੱਤਾ ਜੀ ਪਾਸੋਂ ਪ੍ਰੇਮ ਚੰਦ ਵੱਲੋਂ ਵਿਆਹ ਦੀ ਤਿਆਰੀ ਸੁਣ ਕੇ ਗੁਰੂ ਜੀ ਬਹੁਤ ਪ੍ਰਸੰਨ ਹੋਏ ਤੇ ਵਿਆਹ ਦੀ ਤਿਆਰੀ ਕਰਨੀ ਆਰੰਭ ਕਰਕੇ ਸਾਕਾਂ ਸੰਬੰਧੀਆਂ ਨੂੰ ਚਿੱਠੀਆਂ ਭੇਜ ਦਿੱਤੀਆਂ। ਇੰਨੇ ਨੂੰ ਵਿਸਾਖੀ ਦਾ ਮੇਲਾ ਆ ਗਿਆ। ਸੰਗਤਾਂ ਬਹੁਤ ਦੂਰ ਦੂਰ ਤੋਂ ਆਈਆਂ। ਗੁਰੂ ਜੀ ਨੇ ਸਭ ਦੀ ਰਿਹਾਇਸ਼ ਦਾ ਪ੍ਰਬੰਧ ਕਰਕੇ ਗੁਰੂ ਕਾ ਅਟੁੱਟ ਲੰਗਰ ਲਾ ਦਿੱਤਾ। ਜਦ ਮੇਲੇ ਤੇ ਆਈਆਂ ਸੰਗਤਾਂ ਅੰਮ੍ਰਿਤ ਸਰੋਵਰ ਦੇ ਇਸ਼ਨਾਨ ਅਤੇ ਗੁਰੂ ਜੀ ਦੇ ਦਰਸ਼ਨ ਕਰਕੇ ਤੇ ਨਾਮਦਾਨ ਦਾ ਉਪਦੇਸ਼ ਲੈ ਕੇ ਘਰਾਂ ਨੂੰ ਚਲੀਆਂ ਗਈਆਂ ਤਾਂ ਗੁਰੂ ਜੀ ਨੇ ਯੰਨ ਦੀ ਤਿਆਰੀ ਕਰ ਦਿੱਤੀ। ਯੰਨ ਬੜੇ ਉਤਸ਼ਾਹ ਤੇ ਵਾਜਿਆਂ ਗਾਜਿਆਂ ਨਾਲ ਘੋੜਿਆਂ, ਰੱਥਾਂ ਅਤੇ ਬੈਲਾਂ ਉੱਤੇ ਸਵਾਰ ਹੋ ਕੇ ਕਰਤਾਰਪੁਰ ਨੂੰ ਚੱਲ ਪਈ। ਰਸਤੇ ਵਿੱਚ ਸੰਗਤਾਂ ਨੂੰ ਦਰਸ਼ਨ ਦੀਦਾਰ ਦਿੰਦੇ ਹੋਏ ਗੁਰੂ ਜੀ ਯੰਨ ਲੈ ਕੇ ਕਰਤਾਰਪੁਰ ਪਹੁੰਚ ਗਏ। ਭਾਈ ਪ੍ਰੇਮ ਚੰਦ ਨੇ ਯੰਨ ਦਾ ਬਹੁਤ ਸਨਮਾਨ ਕਰਕੇ ਉਤਾਰਾ ਦਿੱਤਾ। ਸੰਧਿਆ ਸਮੇਂ ਮਿਲਣੀ ਹੋਈ, ਫਿਰ ਯੰਨ ਨੇ ਪ੍ਰਸ਼ਾਦ ਛਕਿਆ। ਦੂਸਰੇ ਦਿਨ ਅੰਮ੍ਰਿਤ ਵੇਲੇ ਗੁਰੂ ਘਰ ਦੀ ਮਰਿਆਦਾ ਅਨੁਸਾਰ ਲਾਵਾਂ ਹੋਈਆਂ ਅਤੇ ਪ੍ਰਸ਼ਾਦ ਛਕ ਕੇ ਡੋਲੀ ਵਿਦਾ ਹੋ ਗਈ।